ਲਾਈਵ ਦੇ ਵਿੱਚ welcome ਹੈ ਸਾਰੇ ਹੀ ਭੈਣ ਭਰਾਵਾਂ ਦਾ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਪਲੀਜ਼ ਲਾਈਕ ਡਨ ਕਰ ਦਿਓ ਲਾਈਵ ਨੂੰ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅਰਦਾਸ ਕਰਦੀ ਹਾਂ ਕਿ ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖਣ, ਚੜ੍ਹਦੀ ਕਲਾ ਦੇ ਵਿੱਚ ਰੱਖਣ, ਤੰਦਰੁਸਤੀਆਂ ਬਖਸ਼ਣ, ਸਰਬੱਤ ਦੀ ਭਲੀ ਕਰਨ ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ। ਸੁੱਖ ਰੱਖੀਂ ਸੱਚੇ ਪਾਤਸ਼ਾਹ। ਵਾਹਿਗੁਰੂ ਜੀ, ਵਾਹਿਗੁਰੂ ਜੀ, ਪਲੀਜ਼। ਸਤਿਨਾਮ ਸ਼੍ਰੀ ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ, welcome ਹੈ ਲਾਈਵ ਦੇ ਵਿੱਚ।
ਜੱਸੀ ਚੌਹਾਨ, ਵਾਹਿਗੁਰੂ ਜੀ, ਸਤਿ ਸ਼੍ਰੀ ਅਕਾਲ ਬਾਈ ਜੀ ਕੇ ਭੈਣ ਜੀ, ਤੁਹਾਡਾ ਲਾਈਵ ਦੇ ਵਿੱਚ welcome ਆ। ਵਾਹਿਗੁਰੂ ਜੀ, ਵਾਹਿਗੁਰੂ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਵੀਰੇ। ਸਤਿ ਸ਼੍ਰੀ ਅਕਾਲ ਕਿੰਦਰ ਸਿਸਟਰ, welcome ਆ ਖੁਸ਼ ਤੇਰਾ ਲਾਈਵ ਦੇ ਵਿੱਚ। ਭੈਣ ਕਿੱਦਾਂ, ਹੋਰ ਪਰਿਵਾਰ ਠੀਕ ਆ? ਜੱਸੀ ਭਾਜੀ ਜੀ ਕਿੱਦਾਂ ਹੋ? ਵਧੀਆ ਵਧੀਆ ਭਾਈ ਸਾਹਿਬ ਵਧੀਆ, ਤੁਸੀਂ ਦੱਸੋ? ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ ਵਾਹਿਗੁਰੂ ਜੀ। ਹਾਂ ਹਾਂ ਖੁਸ਼ ਵਾਹਿਗੁਰੂ। ਕਿੱਦਾਂ, ਹੋਰ ਪਰਿਵਾਰ ਠੀਕ ਹੈ ਭੈਣ? ਸਤਿ ਸ਼੍ਰੀ ਅਕਾਲ ਦਵਿੰਦਰ ਵੀਰੇ, ਸਤਿ ਸ਼੍ਰੀ ਅਕਾਲ। ਗੁੱਡ ਸਿਸਟਰ, ਹਾਂ ਗੁੱਡ ਹੀ ਰੱਖੇ ਭੈਣੇ, ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸਤਿ ਸ਼੍ਰੀ ਅਕਾਲ ਖੁਸ਼ ਜੀ, ਘਰ ਕਿੱਦਾਂ ਸਾਰੇ ਹੋ ਦੀਦੀ ਜੀ? ਵਧੀਆ ਵਧੀਆ ਬਾਈ ਜੀ ਵਧੀਆ, ਤੁਸੀਂ ਵੀ ਵਧੀਆ ਰਹੋ, ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਤੁਹਾਡੀਆਂ ਸਾਰੀਆਂ ਹੀ ਭਾਵਨਾਵਾਂ ਨੂੰ ਵਾਹਿਗੁਰੂ ਪੂਰੀਆਂ ਕਰੇ। ਹੈਮਦ ਅਲੀ ਜੱਟ, welcome ਆ ਭਾਈ ਸਾਹਿਬ ਤੁਹਾਡਾ ਵੀ ਲਾਈਵ ਦੇ ਵਿੱਚ, thank you ਤੁਸੀਂ ਆਏ ਸਾਰੇ। ਕਿਵੇਂ ਹੋ ਭੈਣ? ਵਧੀਆ ਵਧੀਆ ਦਵਿੰਦਰ ਵੀਰੇ ਵਧੀਆ। ਸਤਿ ਸ਼੍ਰੀ ਅਕਾਲ ਦਵਿੰਦਰ, ਕਿਵੇਂ ਹੋ ਖੁਸ਼? ਦਵਿੰਦਰ ਘਰ ਹੋ ਜਾਂ ਕੰਮ ਤੇ ਹੋ? ਬਾਈ ਜੀ ਘਰ ਹੀ ਆ ਮੈਨੂੰ ਲੱਗਦਾ ਜੀ। ਤੁਸੀਂ ਰੋਟੀ ਖਾ ਲਈ ਦੀਦੀ ਜੀ? ਹਾਂ ਹਾਂ ਬਾਈ ਜੀ, ਹਾਂ ਹਾਂ, ਰੋਟੀ ਪਾਣੀ ਲੰਗਰ ਛਕ ਲਿਆ ਆਪਾਂ, ਤੁਸੀਂ ਦੱਸੋ? ਹੋਰ ਬਾਈ ਜੀ, ਜੱਸੀ ਚੌਹਾਨ ਬਾਈ ਜੀ, ਤੁਹਾਡਾ ਪਰਿਵਾਰ ਠੀਕ ਹੈ? ਕਿਆ ਹਾਲ ਹੈ? ਵਧੀਆ ਵਧੀਆ, ਬਹੁਤ ਵਧੀਆ ਭਾਈ ਸਾਹਿਬ, ਬਹੁਤ ਵਧੀਆ। ਵਾਹਿਗੁਰੂ ਜੀ ਦੀ ਕਿਰਪਾ, ਤੁਹਾਡੇ ਤੇ ਵੀ ਵਾਹਿਗੁਰੂ ਜੀ ਕਿਰਪਾ ਰੱਖਣ। ਡਿਨਰ ਕਰ ਲਿਆ ਸਭ ਨੇ? ਹਾਂ ਹਾਂ ਬਾਈ, ਕਰ ਲਿਆ ਸਭ ਨੇ ਡਿਨਰ। ਠੀਕ ਆ ਦਵਿੰਦਰ, ਹਾਂਜੀ ਹਾਂਜੀ। अहमद, आप कहाँ से हो? हम हरियाणा से हैं भैया, हरियाणा सिरसा से। ਸੌਰੀ ਖੁਸ਼, ਮਨ ਠੀਕ ਨਹੀਂ ਸੀ। ਅੱਛਾ ਅੱਛਾ, ਕੋਈ ਗੱਲ ਨਹੀਂ ਬਾਈ ਜੀ। ਤੁਹਾਡਾ ਸਿਰ ਦਰਦ ਕਿਵੇਂ ਆ ਬਾਈ ਹੁਣ? ਘਰ ਆਇਆ ਖੁਸ਼, ਅੱਛਾ। ਕੋਈ ਗੱਲ ਨਹੀਂ ਵੀਰੇ, ਤੁਸੀਂ ਰੈਸਟ ਕਰ ਲਓ। ਦਵਿੰਦਰ ਵੀਰੇ, ਤੁਸੀਂ ਰੈਸਟ ਕਰ ਲਓ। ਕੰਮ ਤੇ ਇਦਾਂ ਲਾਈਵ ਤੇ ਚੱਲਦਾ ਹੀ ਰਹਿਣਾ। ਤੁਹਾਡਾ ਨਹੀਂ ਮਨ ਠੀਕ ਤੇ ਰੈਸਟ ਕਰ ਲਓ। ਤੁਸੀਂ ਦਵਾਈ ਲੈਣ ਦਾ ਕਹਿੰਦੇ ਸੀ ਬਾਈ, ਲੈ ਲਈ? ਮੈਂ ਹੈਦਰਾਬਾਦ ਪਾਕਿਸਤਾਨ। ਹਾਂ ਹਾਂ, welcome ਹੈ ਬਾਈ ਜੀ ਤੁਹਾਡਾ ਵੀ। ਹਮਦ ਅਲੀ ਜੱਟ ਬਾਈ ਸਾਹਿਬ, ਆਪਦਾ welcome ਹੈ ਬਹੁਤ ਸਾਰਾ। ਵਾਹਿਗੁਰੂ ਜੀ, ਪਰਮਾਤਮਾ, ਅੱਲਾ, ਖੁਦਾ ਆਪਕੋ ਹਮੇਸ਼ਾ ਖੁਸ਼ ਰੱਖੇ, ਅੱਛਾ ਰੱਖੇ ਵਾਹਿਗੁਰੂ। ਤੇ ਭੈਣ ਤੈਨੂੰ ਵੀ ਵਾਹਿਗੁਰੂ ਲੰਮੀ। ਹਾਂ ਹਾਂ ਬਾਈ ਜੀ, ਤੁਹਾਨੂੰ ਵੀ ਦਵਿੰਦਰ ਵੀਰੇ, ਤੁਹਾਨੂੰ ਵੀ ਸਾਰੀਆਂ ਤੁਹਾਡੀਆਂ ਭਾਵਨਾਵਾਂ ਨੂੰ ਪੂਰੀਆਂ ਕਰੇ ਵਾਹਿਗੁਰੂ ਜੀ, ਖੁਸ਼ ਰੱਖੇ ਤੁਹਾਨੂੰ, ਸਾਰੀਆਂ ਪ੍ਰੋਬਲਮਸ ਸਾਰੇ ਭੈਣਾਂ ਭਰਾਵਾਂ ਦੀਆਂ ਖਤਮ ਕਰ ਦੇਵੇ ਵਾਹਿਗੁਰੂ ਜੀ। ਓਕੇ ਜੀ, ਕੋਈ ਨਾ। ਸਿਰ ਦਰਦ ਠੀਕ ਹੋ ਜਾਂਦਾ, ਕਿੱਦਾਂ ਦਰਦ ਕਰਦੇ ਆ? ਅੱਛਾ ਅੱਛਾ ਬਾਈ ਜੀ।
ਮੈਡੀਸਿਨ ਲਈ ਆ? ਅੱਛਾ, ਹਾਂ, ਮੈਂ ਉਹੀ ਪੁੱਛ ਰਹੀ ਹਾਂ ਕਿ ਬਾਈ ਤੁਸੀਂ ਮੈਡੀਸਿਨ ਲਈ ਆ? ਜੈ ਹੋ। ਹਾਂ, ਸਾਰੇ ਧਰਮਾਂ ਨੂੰ ਹੀ ਬਹੁਤ ਬਹੁਤ ਸਤਿਕਾਰ ਹੈ ਭਾਈ ਸਾਹਿਬ। ਜੈ ਹੋ, ਜੈ ਹੋ। ਮੈਡੀਸਿਨ ਨਹੀਂ ਲਈ? ਅੱਛਾ, ਨਹੀਂ ਲਈ ਦਵਿੰਦਰ ਵੀਰੇ। ਤੁਸੀਂ ਉਦਣ ਕਹਿ ਰਹੇ ਸੀ ਕਿ ਮਤਲਬ ਲੈਣੀ ਆ ਦਵਾਈ, ਹਨਾ? ਦਵਾਈ ਲੈ ਲਓ ਵੀਰੇ। ਬਹੁਤੀਆਂ ਲੋੜਾਂ ਭਰਾਵਾ ਤੁਹਾਡੀਆਂ ਬਹੁਤੀਆਂ, ਕੁਛ ਵੀ ਸਿਰ ਵੀ ਨਾ ਦੁਖੇ ਤੁਹਾਡਾ, ਵਾਹਿਗੁਰੂ ਜੀ ਤੰਦਰੁਸਤੀ ਬਖਸ਼ੇ ਤੁਹਾਨੂੰ। ਸਨੀ ਮਾਹੀ ਜੀ, ਆਪ ਜੀ ਦਾ ਵੀ welcome ਹੈ ਭਾਈ ਸਾਹਿਬ ਕਿ ਭੈਣ ਜੀ, ਤੁਸੀਂ ਲਾਈਵ ਦੇ ਵਿੱਚ ਆਏ ਹੋ। Thank you, thank you ਬਹੁਤ ਸਾਰਾ। ਕਿਉਂ ਨਹੀਂ ਲਈ? ਹਾਂ, ਖੁਸ਼, ਮੈਂ ਵੀ ਉਹੀ ਕਹਿ ਰਹੀ ਹਾਂ ਵੀਰੇ ਨੂੰ ਕਿ ਤੁਸੀਂ ਬਾਈ ਚੰਗੀ ਦਵਾਈ ਲਓ। ਸਿਰ ਦੀ ਪ੍ਰੋਬਲਮ ਦਾ ਮੈਨੂੰ ਵੀ ਪਤਾ, ਮੈਨੂੰ ਵੀ ਸਿਰ ਦਰਦ ਰਹਿੰਦਾ, ਮੇਰੇ ਵੀ ਇੱਕ ਦੋ ਸੱਟਾਂ ਲੱਗੀਆਂ ਹੋਈਆਂ ਨੇ। ਉਹ ਵੀਰੇ ਦੀ ਡੈਥ ਵੇਲੇ ਨਾ ਡਿੱਗ ਕੇ ਨੀਚੇ, ਸਿਰ ਦੇ ਵਿੱਚ ਸੱਟ ਵੱਜੀ ਆ ਤੇ ਹੁਣ ਮਾੜਾ ਜਿਹਾ ਜੇ ਉੱਚੀ ਬੋਲਦੇ ਆ ਥੋੜ੍ਹਾ ਜਿਹਾ ਵੀ, ਤੇ ਸਿਰ ਦਰਦ ਹੋਣ ਲੱਗ ਜਾਂਦਾ ਹੈ। ਕੋਈ ਨਾ ਕੋਈ ਮੈਨੂੰ ਲੱਗਦਾ ਵੀ ਮੇਰੇ ਸਿਰ ਦੇ ਵਿੱਚ ਵੀ ਪ੍ਰੋਬਲਮ ਹੈ, ਜਿਹੜਾ ਸਿਰ ਦਰਦ ਰਹਿੰਦਾ ਹੀ ਆ। ਤੇ ਬਹੁਤ ਔਖਾ, ਸਿਰ ਦਰਦ ਨਾਲ ਕੋਈ ਕੰਮ ਨਹੀਂ ਹੁੰਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਆਹਾ ਖੁਸ਼, ਤੁਸੀਂ ਆ ਫੇਰ ਆ ਬਦਲ ਲਈ ਆਈਡੀ। ਪਹਿਲਾਂ ਮੈਂ ਉਹ ਨਹੀਂ ਸੀਗਾ, ਹੋਰ ਕੁਝ ਨਹੀਂ ਸੀਗਾ ਲਿਖਿਆ ਹੋਇਆ ਇੱਥੇ ਤੁਹਾਡੀ ਆਈਡੀ ਤੇ, ਕਿ ਮੈਨੂੰ ਹੀ ਭੁਲੇਖਾ ਪੈਂਦਾ? सीसीटीवी में बैठे हुए भाई बहन आ जाइए प्लीज़, बातें कर लीजिए। सीसीटीवी का भी बहुत welcome है। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਬੋਲੋ ਦਵਿੰਦਰ। ਹਾਂ ਬਾਈ ਜੀ, ਬੋਲਦੇ ਨਹੀਂ, ਦਵਾਈ ਨਹੀਂ ਲਈ? ਖਿਆਲ ਰੱਖੋ ਵੀਰੇ ਆਪਣਾ, ਵੀਰ ਮੇਰਿਆ, ਖਿਆਲ ਰੱਖੋ। ਕੰਮ ਤੇ ਹੁੰਦੇ ਹੀ ਰਹਿਣੇ ਆ ਬਾਈ, ਪਹਿਲਾਂ ਪਿੱਛੋਂ ਨਾ ਕੰਮ ਤੇ ਹੋ ਹੀ ਜਾਣੇ ਆ। ਪਹਿਲਾਂ ਸਿਹਤ ਦਾ ਖਿਆਲ ਰੱਖੋ।
ਵਾਹਿਗੁਰੂ ਜੀ। ਹੋਰ ਖੁਸ਼ ਕਿੱਦਾਂ, ਸਭ ਪਰਿਵਾਰ ਠੀਕ ਹੈ ਭੈਣ? ਹੁਣ ਕਿੱਦਾਂ ਪਾਣੀ ਦਾ ਮਾਹੌਲ? ਹੁਣ ਤਾਂ ਠੀਕ ਹੋਣਾ ਕਾਫੀ, ਵਾਪਸ ਚਲਿਆ ਗਿਆ ਹੋਣਾ ਪਾਣੀ। ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੁਸੀਂ ਰੋਟੀ ਖਾ ਲਈ ਦੀਦੀ ਜੀ? ਹਾਂ ਹਾਂ ਹਾਂ, ਖਾ ਲਈ ਬਾਈ ਜੀ ਸਾਰਿਆਂ ਨੇ। क्या हाल है? ਵਧੀਆ ਵਧੀਆ। अहमद अली जट पाकिस्तान से है ये भैया। मैं हैदराबाद पाकिस्तान से हूँ। ਅੱਛਾ ਅੱਛਾ, ਬਹੁਤ ਦੂਰੋਂ ਆਏ ਆ ਭਾਈ ਸਾਹਿਬ। ਕਿੱਧਰ ਚਲੇ ਗਏ ਸਾਰੇ ਭਾਈ? ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। सीसीटीवी में दो बैठे हुए हैं, भाई है या बहन है? आ जाओ ਪਲੀਜ਼। ਵਾਹਿਗੁਰੂ ਜੀ। ਲਾਈਕ ਡਨ ਵਾਸਤੇ thank you. Waheguru ji, Waheguru ji, Satnam Shri Waheguru. Satnam Shri Waheguru ji. Satnam Shri Waheguru ji, Satnam Shri Waheguru ji. Satnam Shri Waheguru, Satnam Shri Waheguru. Waheguru, Waheguru, Waheguru ji, Satnam Shri Waheguru ji. Satnam Shri Waheguru ji. Waheguru ji. Satnam Shri Waheguru. Satnam Shri Waheguru. Satnam Shri Waheguru.